SadeAala Radio ਤੇ ਸਾਰਿਆਂ ਦਾ ਸਵਾਗਤ ਹੈ ਜੀ। ਪਿਆਰ ਭਰੀ ਤੇ ਨਿੱਘੀ ਸਤਿ ਸ੍ਰੀ ਅਕਾਲ। ਅਸੀਂ ਹਰ ਰੋਜ਼ ਦੀ ਤਰ੍ਹਾਂ ਹਾਜ਼ਰ ਹੋ ਗਏ ਹਾਂ ਖਬਰਾਂ ਲੈ ਕੇ। ਮੈਂ ਹਾਂ ਹਰਮਨਪ੍ਰੀਤ ਕੌਰ। ਗੱਲਬਾਤ ਕਰਾਂਗੇ ਸੀਨੀਅਰ ਪੱਤਰਕਾਰ ਸਵਰਨ ਸਿੰਘ ਟਹਿਣਾ ਜੀ ਦੇ ਨਾਲ, ਉਹਨਾਂ ਤੋਂ ਜਾਣਾਂਗੇ Punjab ਦਾ ਤੇ ਦੇਸ਼ ਦੁਨੀਆ ਦਾ ਹਾਲ ਚਾਲ। ਟਹਿਣਾ ਸਰ, ਬਹੁਤ ਬਹੁਤ ਸਵਾਗਤ ਹੈ ਜੀ ਪ੍ਰੋਗਰਾਮ 'ਚ।
ਬੜੀ ਮਿਹਰਬਾਨੀ ਜੀ, ਤੁਹਾਡਾ ਬਹੁਤ ਬਹੁਤ ਧੰਨਵਾਦ ਤੇ SadeAala Radio ਸੁਣਨ ਵਾਲੇ ਸਾਰੇ ਹੀ ਪਰਿਵਾਰਕ ਮੈਂਬਰਾਂ ਨੂੰ ਸਤਿ ਸ਼੍ਰੀ ਅਕਾਲ।
ਸਰ, ਸਭ ਤੋਂ ਪਹਿਲਾਂ ਗੱਲ ਕਰਦੇ ਹਾਂ ਜੀ ਮਾਣਯੋਗ ਸੁਪਰੀਮ ਕੋਰਟ ਦੀ। ਸੁਪਰੀਮ ਕੋਰਟ ਨੇ ਅਰਵਿੰਦ ਕੇਜਰੀਵਾਲ, ਦਿੱਲੀ ਦੇ ਮੁੱਖ ਮੰਤਰੀ ਨੂੰ ਸਵਾਲ ਪੁੱਛਿਆ। ਉਹ ਕਹਿੰਦੇ ਕਿ ਜਦੋਂ ਸੰਮਨ ਇੰਨੇ ਜ਼ਿਆਦਾ ਭੇਜੇ ਗਏ ਸੀ ਤੁਹਾਨੂੰ, ਤੇ ਫਿਰ ਸੰਮਨਾਂ ਨੂੰ ਨਜ਼ਰਅੰਦਾਜ਼ ਕਿਉਂ ਕੀਤਾ?
ਦੇਖੋ ਜੀ, ਪਹਿਲੀ ਗੱਲ ਤਾਂ ਇਹ ਹੈ ਵੀ ਲੰਘੇ ਕੱਲ ਸੁਪਰੀਮ ਕੋਰਟ ਦੇ ਵਿੱਚ ਸੁਣਵਾਈ ਹੋਈ ਹੈ। ਇਸ ਸੁਣਵਾਈ ਦੇ ਵਿੱਚ ਤੇ ਕੇਜਰੀਵਾਲ ਦੇ ਵਕੀਲ ਦੇ ਵੱਲੋਂ ਇਹ ਗੱਲ ਕਹੀ ਗਈ ਹੈ ਕਿ ਭਾਈ ਇਹ ਗ੍ਰਿਫਤਾਰੀ ਗਲਤ ਆ ਤੇ ਇਹਨਾਂ ਨੂੰ ਰਿਹਾ ਕਰਨਾ ਚਾਹੀਦਾ, ਕੇਸ ਰੱਦ ਹੋਣਾ ਚਾਹੀਦਾ। ਬਦਲੇ ਦੇ ਵਿੱਚ ਸੁਪਰੀਮ ਕੋਰਟ ਦੇ ਵਿੱਚ ਇਹ ਸਵਾਲ ਕੀਤਾ ਗਿਆ ਕਿ ਇੰਨੀ ਵਾਰ ਸਮਨ ਮਿਲਣ ਦੇ ਬਾਵਜੂਦ ਤੁਸੀਂ ਹਾਜ਼ਰ ਕਿਉਂ ਨਹੀਂ ਹੋਏ ਤੇ ਤੁਸੀਂ ਹੁਣ ਤੱਕ ਇਸ ਗੱਲ ਦੇ ਉੱਤੇ ਕੋਈ ਆਵਾਜ਼ ਕਿਉਂ ਨਹੀਂ ਚੁੱਕੀ। ਮੁੜਵੇਂ ਰੂਪ ਦੇ ਵਿੱਚ ਇਹ ਗੱਲ ਕਹੀ ਗਈ ਕਿ ਵੀ ਭਾਈ ਇਹ ਗ੍ਰਿਫਤਾਰੀ ਹੈ ਹੀ ਗਲਤ, ਇਸ ਕਰਕੇ ਅਸੀਂ ਹੋਰ ਕੀ ਕਰਦੇ, ਇਸੇ ਕਰਕੇ ਅਸੀਂ ਸਮਨ ਲੈਂਦੇ ਨਹੀਂ ਸੀਗੇ ਕਿਉਂਕਿ ਇਹ ਗ੍ਰਿਫਤਾਰੀ ਦਾ ਤਰੀਕਾ ਹੀ ਗਲਤ ਸੀਗਾ। ਤੇ ਫਿਰ ਅਦਾਲਤ ਨੇ ਇਹ ਗੱਲ ਕਹੀ ਹੈ ਵੀ ਇਸ ਵਿਸ਼ੇ ਦੇ ਉੱਤੇ ਵਿਸਥਾਰ ਦੇ ਵਿੱਚ ਗੱਲ ਤੀਹ ਤਰੀਕ ਨੂੰ, ਯਾਨੀ ਕਿ ਅੱਜ ਤੀਹ ਅਪ੍ਰੈਲ ਨੂੰ ਦੁਬਾਰਾ ਫਿਰ ਸੁਣਵਾਈ ਕਰਾਂਗੇ ਤੇ ਅੱਜ ਇਸ ਮਸਲੇ ਦੇ ਉੱਤੇ ਕੀ ਸੁਣਵਾਈ ਹੁੰਦੀ ਹੈ ਇਹ ਸਮਾਂ ਦੱਸੂਗਾ। ਦੂਜੇ ਪਾਸੇ ਪਤਾ ਇਹ ਲੱਗਾ ਵੀ ਲੰਘੇ ਕੱਲ ਦਿੱਲੀ ਹਾਈ ਕੋਰਟ ਨੇ ਕੇਜਰੀਵਾਲ ਸਰਕਾਰ ਤੇ ਦਿੱਲੀ ਨਗਰ ਨਿਗਮ ਐਮ ਸੀ ਡੀ ਜਿਹਨੂੰ ਅਸੀਂ ਕਹਿੰਦੇ ਆ, ਇਹਨਾਂ ਨੂੰ ਝਾੜ ਪਾਈ ਆ। ਹਾਈ ਕੋਰਟ ਨੇ ਅਰਵਿੰਦ ਕੇਜਰੀਵਾਲ ਤੇ ਐਮ ਸੀ ਡੀ ਨੂੰ ਸਕੂਲਾਂ ਦੇ ਵਿੱਚ ਬੱਚਿਆਂ ਨੂੰ ਕਿਤਾਬਾਂ ਤੇ ਹੋਰ ਬੁਨਿਆਦੀ ਚੀਜ਼ਾਂ ਮੁਹੱਈਆ ਨਾ ਕਰਵਾਉਣ ਦੇ ਲਈ ਝਾੜ ਪਾਈ ਆ। ਦਿੱਲੀ ਹਾਈ ਕੋਰਟ ਨੇ ਕਿਹਾ ਕਿ ਕੇਜਰੀਵਾਲ ਦਾ ਗ੍ਰਿਫਤਾਰੀ ਤੋਂ ਬਾਅਦ ਮੁੱਖ ਮੰਤਰੀ ਬਣੇ ਰਹਿਣ ਦਾ ਫੈਸਲਾ ਨਿੱਜੀ ਹੈ, ਪਰ ਇਹਦਾ ਮਤਲਬ ਇਹ ਨਹੀਂ ਕਿ ਸਕੂਲ ਜਾਣ ਵਾਲੇ ਬੱਚਿਆਂ ਦੇ ਮੌਲਿਕ ਅਧਿਕਾਰਾਂ ਨੂੰ ਕੁਚਲਿਆ ਜਾਵੇ। ਤੇ ਹਾਈ ਕੋਰਟ ਨੇ ਵੀ ਗੱਲ ਕਹੀ ਹੈ ਕੇਜਰੀਵਾਲ ਦੀ ਗੈਰ ਹਾਜ਼ਰੀ ਵਿਦਿਆਰਥੀਆਂ ਨੂੰ ਐਮ ਸੀ ਡੀ ਸਕੂਲਾਂ ਦੇ ਵਿੱਚ ਮੁਫਤ ਪਾਠ ਪੁਸਤਕਾਂ, ਲਿਖਣ ਸਮੱਗਰੀ ਤੇ ਵਰਦੀ ਤੋਂ ਬਿਨਾਂ ਪਹਿਲੇ ਕਾਰਜਕਾਲ ਚੋਂ ਲੰਘਣ ਦੀ ਇਜਾਜ਼ਤ ਨਹੀਂ ਦੇ ਸਕਦੀ। ਤੇ ਮਾਣਯੋਗ ਅਦਾਲਤ ਨੇ ਵੀ ਗੱਲ ਕਹੀ ਹੈ ਕਿ ਦਿੱਲੀ ਵਰਗੀ ਰੁਝੇਵਿਆਂ ਭਰੀ ਰਾਜਧਾਨੀ ਦੇ ਵਿੱਚ ਮੁੱਖ ਮੰਤਰੀ ਦਾ ਅਹੁਦਾ ਕੋਈ ਰਸਮੀ ਨਹੀਂ ਆ ਤੇ ਇਹ ਇੱਕ ਇਹੋ ਜਿਹਾ ਅਹੁਦਾ ਹੈ ਜਿੱਥੇ ਅਹੁਦੇਦਾਰ ਨੂੰ ਹਰ ਰੋਜ਼ ਚੌਵੀ ਘੰਟੇ ਹਾਜ਼ਰ ਰਹਿਣਾ ਪੈਂਦਾ। ਇਸ ਕਰਕੇ ਉਹਨਾਂ ਨੇ ਗੱਲ ਕਹੀ ਹੈ ਵੀ ਤੁਸੀਂ ਰਸਮੀ ਗੱਲ ਸਮਝਦੇ ਹੋ, ਬਟ ਇੱਥੇ ਤਾਂ ਚੌਵੀ ਘੰਟੇ ਹਾਜ਼ਰ ਰਹਿਣਾ ਪੈਂਦਾ, ਤਾਂ ਤੁਸੀਂ ਇਸ ਕੁਰਸੀ ਦੇ ਉੱਤੇ ਬਣੇ ਕਿਵੇਂ ਹੋ ਹੁਣ ਤੱਕ, ਤੇ ਜੇ ਬਣੇ ਹੋ ਤੇ ਫਿਰ ਲੋਕਾਂ ਦੇ ਮਸਲੇ ਹਾਜ਼ਰ ਹੱਲ ਕਿਉਂ ਨਹੀਂ ਹੁੰਦੇਗੇ। ਇਸ ਤਰੀਕੇ ਦੇ ਨਾਲ ਝਾੜ ਪਾਈ ਹੈ। ਸੋ ਵੇਖਦੇ ਕੀ ਬਣਦਾ ਭਾਈ, ਅੱਜ ਜਦੋਂ ਸੁਣਵਾਈ ਇੱਕ ਵਾਰੀ ਫਿਰ ਹੋਣੀ ਆ ਸੁਪਰੀਮ ਕੋਰਟ ਦੇ ਵਿੱਚ ਤੇ ਫਿਰ ਉੱਥੋਂ ਕੀ ਖਬਰ ਨਿਕਲ ਕੇ ਆਉਂਦੀ ਹੈ ਇਹ ਵਕਤ ਬਿਆਨ ਕਰੂਗਾ। ਪਰ ਕੇਜਰੀਵਾਲ ਐਂਡ ਕੰਪਨੀ ਦੀਆਂ ਮੁਸ਼ਕਲਾਂ ਦੇ ਵਿੱਚ ਵਾਧਾ ਪਹਿਲਾਂ ਵੀ ਸੀ, ਇਹਨਾਂ ਦੀਆਂ ਮੁਸ਼ਕਲਾਂ ਦੇ ਵਿੱਚ ਵਾਧਾ ਹੁਣ ਵੀ ਹੈ, ਇਹਨਾਂ ਦੀਆਂ ਮੁਸ਼ਕਲਾਂ ਦੇ ਵਿੱਚ ਵਾਧਾ ਹੋਰ ਵੀ ਹੋ ਸਕਦਾ ਆਉਂਦੇ ਸਮੇਂ ਦੇ ਵਿੱਚ, ਮੈਨੂੰ ਨਿੱਜੀ ਤੌਰ ਦੇ ਉੱਤੇ ਇਹ ਲੱਗਦਾ ਜੀ।
ਜੀ ਬਿਲਕੁਲ। ਟਹਿਣਾ ਸਾਹਿਬ, ਸਮੁੱਚੇ Bharat ਦੇ ਵਿੱਚ ਕੀ ਕੀ ਕੁਝ ਹੋ ਰਿਹਾ, ਸੱਚੀ ਸਮਝ ਤੋਂ ਪਰੇ ਹੈ ਕਿ ਜਿਸ ਤਰੀਕੇ ਦੇ ਨਾਲ ਜਿਵੇਂ ਜਿਵੇਂ ਲੋਕ ਸਭਾ ਚੋਣਾਂ ਦਾ ਦਿਨ ਨੇੜੇ ਆ ਰਿਹਾ, ਤਿਵੇਂ ਤਿਵੇਂ ਬਹੁਤ ਕੁਝ ਬਦਲਦਾ ਪਿਆ ਹੈ। ਆ ਕਹਿੰਦੇ ਇੰਦੌਰ ਤੋਂ ਵੀ ਖਬਰ ਸਾਹਮਣੇ ਆਈ ਹੈ, ਇੰਦੌਰ ਦੇ ਜਿਹੜੇ ਕਾਂਗਰਸੀ ਉਮੀਦਵਾਰ ਨੇ ਉਹਨਾਂ ਨੇ ਬੀਜੇਪੀ ਦਾ ਪੱਲਾ ਫੜ ਲਿਆ ਜੀ।
ਹਾਂ ਬਿਲਕੁਲ ਜੀ, ਇੰਦੌਰ ਦੇ ਜਿਹੜੇ ਕਾਂਗਰਸੀ ਉਮੀਦਵਾਰ ਨੇ ਉਹਨਾਂ ਦੇ ਵੱਲੋਂ ਬੀਜੇਪੀ ਦਾ ਪੱਲਾ ਫੜ ਲਿਆ ਗਿਆ ਤੇ ਇਹ ਸਾਡੇ ਦੇਸ਼ ਦੇ ਲਈ, ਲੋਕਤੰਤਰ ਦੇ ਲਈ ਸਭ ਤੋਂ ਵੱਡੇ ਕਲੰਕ ਵਾਲੀ ਗੱਲ ਆ। ਜੇ ਮੰਨ ਲਓ ਇਹ ਬੰਦਾ ਹੁੰਦਾ ਜੀ ਬੀਜੇਪੀ ਦਾ ਤੇ ਇਹਨੇ ਕਾਗਜ਼ ਆ ਜਿਹੜੇ ਉਹ ਆਪਣੇ ਵਾਪਸ ਲੈ ਲਏ ਹੁੰਦੇ ਤੇ ਕਾਗਜ਼ ਵਾਪਸ ਲੈ ਕੇ ਆਖਰੀ ਦਿਨ ਤੇ ਇਹ ਬੀਜੇਪੀ ਦੀ ਦਾ ਬੰਦਾ ਤੇ ਕਾਂਗਰਸ ਦੇ ਵਿੱਚ ਸ਼ਾਮਲ ਹੋਇਆ ਹੁੰਦਾ ਤੇ ਅਸੀਂ ਤਾਂ ਵੀ ਇਹ ਗੱਲ ਕਹਿਣੀ ਸੀ ਵੀ ਭਾਈ ਇਹ ਲੋਕਤੰਤਰ ਦੇ ਉੱਤੇ ਕਲੰਕ ਆ। ਜੇ ਇਹ ਬੰਦਾ ਐਨ ਮੌਕੇ ਦੇ ਉੱਤੇ ਕਾਗਜ਼ ਵਾਪਸ ਲੈ ਕੇ ਤੇ ਆਪ 'ਚ ਸ਼ਾਮਲ ਹੁੰਦਾ, ਇਹ ਤਾਂ ਵੀ ਕਲੰਕ ਵਾਲੀ ਗੱਲ ਸੀ। ਉਹਦਾ ਕਾਰਨ ਇਹ ਆ ਵੀ ਲੋਕਾਂ ਨੂੰ ਬੇਵਕੂਫ ਬਣਾਇਆ ਇਹਨੇ। ਇਹਦਾ ਕਾਰਨ ਇਹ ਵੀ ਲੋਕਾਂ ਦੇ ਉੱਤੇ ਇਹਨੇ ਕੋਈ ਭਰੋਸਾ ਨਹੀਂ ਕੀਤਾ ਤੇ ਲੋਕ ਇਹਦੇ ਉੱਤੇ ਭਰੋਸਾ ਕਰਕੇ ਹੁਣ ਤੱਕ ਮੂਰਖ ਬਣਦੇ ਰਹੇ ਆ। ਤੇ ਸਾਡੇ ਦੇਸ਼ ਦਾ ਲੋਕਤੰਤਰ ਹੀ ਇਹੋ ਜਿਹਾ ਬਣ ਗਿਆ ਵੀ ਇੱਕ ਬੰਦਾ ਲੱਖਾਂ ਲੋਕਾਂ ਨੂੰ, ਹਲਕੇ ਦੇ ਲੱਖਾਂ ਲੋਕਾਂ ਨੂੰ ਬੇਵਕੂਫ ਬਣਾਉਣ ਦੇ ਵਿੱਚ ਰਾਜਨੀਤੀ ਸਮਝਦਾ। ਇਹ ਖਬਰ ਆਈ ਹੈਗੀ ਜੀ ਇੰਦੌਰ ਤੋਂ। ਇੰਦੌਰ ਦੇ ਵਿੱਚ ਕਾਂਗਰਸ ਦਾ ਉਮੀਦਵਾਰ ਆ ਜਿਹੜਾ, ਉਹਨੇ ਐਨ ਆਖਰੀ ਦਿਨ, ਅਕਸ਼ੇ ਕਾਂਤੀ ਬਾਮ ਇਹਦਾ ਨਾਂ, ਅਕਸ਼ੇ ਕਾਂਤੀ ਬਾਮ ਕਾਂਗਰਸੀ ਉਮੀਦਵਾਰ ਆ, ਤੇ ਇਹ ਪਤਾ ਲੱਗਾ ਜੀ ਕਿ ਮੌਕੇ ਦੇ ਉੱਤੇ ਪਹੁੰਚਿਆ, ਆਖਰੀ ਦਿਨ ਸੀਗਾ ਜੀ ਕਾਗਜ਼ ਵਾਪਸ ਲੈਣ ਦਾ, ਤੇ ਇਹ ਕਾਗਜ਼ ਵਾਪਸ ਲੈਣ ਪਹੁੰਚ ਗਿਆ ਤੇ ਵਾਪਸ ਲੈ ਕੇ ਕਾਗਜ਼ ਦੇ ਨਾਲ ਦੀ ਨਾਲ ਇਹ ਬੀਜੇਪੀ ਦੇ ਵਿੱਚ ਸ਼ਾਮਲ ਹੋ ਗਿਆ। ਜਦੋਂ ਇਹ ਕਾਗਜ਼ ਵਾਪਸ ਲੈਣ ਪਹੁੰਚਿਆ, ਨਾਲ ਇਹਦੇ ਬੀਜੇਪੀ ਦੇ ਅਧਿਕਾਰੀ ਗਏ ਆ, ਬੀਜੇਪੀ ਦੇ ਮੰਤਰੀ ਗਏ ਆ, ਕੈਲਾਸ਼ ਵਿਜੇ ਵਰਗੀਆ ਤੇ ਜ਼ਿਲ੍ਹਾ ਪ੍ਰਧਾਨ ਤੇ ਹੋਰ ਕਈ ਗਏ ਨਾਲ, ਤੇ ਉੱਥੇ ਬੜੀ ਬੇਸ਼ਰਮੀ ਦੇ ਨਾਲ ਇਹਨੇ ਆਪਣੇ ਕਾਗਜ਼ ਵਾਪਸ ਲਏ ਤੇ ਫਿਰ ਨਾਲ ਦੀ ਨਾਲ ਇਹਦੇ ਵੱਲੋਂ ਬੀਜੇਪੀ 'ਚ ਸ਼ਾਮਲ ਹੋਇਆ ਗਿਆ। ਇਹ ਬਿਲਕੁਲ ਉਹੋ ਜਿਹੀ ਕਹਾਣੀ ਸਿਰਜਣੀ ਚਾਹੁੰਦੇ ਸੀ ਜਿਵੇਂ ਸੂਰਤ ਦੇ ਵਿੱਚ ਸਿਰਜੀ ਗਈ ਆ। ਸੂਰਤ ਦੇ ਵਿੱਚ ਕਾਂਗਰਸੀ ਦੇ ਕਾਗਜ਼ ਰੱਦ ਹੋ ਗਏ ਤੇ ਬਾਕੀ ਸਾਰਿਆਂ ਨੂੰ ਬੀਜੇਪੀ ਨੇ ਮੈਨੇਜ ਕਰ ਲਿਆ ਵੀ ਭਾਈ ਕਾਗਜ਼ ਵਾਪਸ ਲੈ ਲਓ, ਤੇ ਬੀਜੇਪੀ ਦਾ ਉਮੀਦਵਾਰ ਨਿਰਵਿਰੋਧ ਜਿੱਤਿਆ ਗਿਆ। ਇਵੇਂ ਹੀ ਇਹ ਚਾਹੁੰਦੇ ਸੀ ਵੀ ਇੰਦੌਰ ਦੇ ਵਿੱਚ ਹੋ ਜੇ, ਪਰ ਇੰਦੌਰ ਦੇ ਵਿੱਚ ਚੱਕਰ ਇਹ ਸੀ ਵੀ ਇੱਥੇ ਵੀਹ ਇੱਕੀ ਉਮੀਦਵਾਰ ਸੀ। ਇਹਨੇ ਤਾਂ ਆਪਦੇ ਕਾਗਜ਼ ਵਾਪਸ ਲੈ ਲਏ ਕਾਂਗਰਸੀ ਨੇ। ਫਿਰ ਹੋਟਲ ਦੇ ਵਿੱਚ ਬਾਕੀ ਜਿਹੜੇ ਆਜ਼ਾਦ ਆ ਉਹਨਾਂ ਨੂੰ ਮਨਾਉਣ ਦਾ ਸਿਲਸਿਲਾ ਸ਼ੁਰੂ ਹੋ ਗਿਆ, ਲਾਲਚ ਦੇਣ ਦਾ ਸਿਲਸਿਲਾ ਸ਼ੁਰੂ ਹੋ ਗਿਆ। ਅੱਠਾਂ ਨੌਵਾਂ ਨੇ ਆਪਣੇ ਕਾਗਜ਼ ਉੱਥੇ ਵੀ ਵਾਪਸ ਲੈ ਲਏ, ਪਰ ਗੱਲ ਇਹ ਵੀ ਉੱਥੇ ਰੌਲਾ ਵੱਧ ਗਿਆ ਤੇ ਅੱਠਾਂ ਨੌਵਾਂ ਨੇ ਇਹ ਗੱਲ ਕਹਿਤੀ, ਕਹਿੰਦੇ ਨਾ ਅਸੀਂ ਤਾਂ ਨਹੀਂ ਕਾਗਜ਼ ਵਾਪਸ ਲੈਣੇ। ਸੋ ਚੋਣਾਂ ਤਾਂ ਹੋਣਗੀਆਂ ਉੱਥੇ, ਭਾਵੇਂ ਕਿ ਜਿੱਤ ਬੀਜੇਪੀ ਦਾ ਉਮੀਦਵਾਰ ਹੀ ਜਾਵੇ, ਕਿਉਂਕਿ ਬਾਕੀ ਤਾਂ ਹੁਣ ਛੋਟੇ ਛੋਟੇ ਉਮੀਦਵਾਰ ਆ। ਤੇ ਪਰ ਗੱਲ ਇਹ ਜੀ ਕਿ ਉੱਥੇ ਤੁਸੀਂ ਦੇਖੋ ਵੀ ਲੋਕਤੰਤਰ ਦਾ ਜਲੂਸ ਕੱਢਣ ਦੇ ਵਿੱਚ ਕੀ ਕੁਛ ਕੀਤਾ ਜਾ ਰਿਹਾ। ਆਪਾਂ ਨੂੰ ਡਾਕਟਰ ਭੀਮ ਰਾਓ ਅੰਬੇਦਕਰ ਸਾਹਿਬ ਨੇ ਆਹ ਗੱਲਾਂ ਕਹੀਆਂ ਸੀ ਵੀ ਭਾਈ ਤੁਸੀਂ ਇਸ ਤਰੀਕੇ ਨਾਲ ਚੋਣਾਂ ਜਿੱਤ ਲਿਆ ਕਰੋ। ਇਹ ਚੋਣਾਂ ਲੁੱਟਣ ਵਾਲੀ ਗੱਲ ਹੈ, ਚੋਣਾਂ ਜਿੱਤਣ ਵਾਲੀ ਗੱਲ ਨਹੀਂ ਗੀ। ਤੇ ਫੇਰ ਇਹ ਗੱਲ ਕਹਿੰਦੇ ਵੀ ਭਾਈ ਲੋਕਾਂ ਦੀ ਸੇਵਾ ਕਰਦੇ ਆ। ਇਹੋ ਜਿਹੇ ਲੋਕਾਂ ਨੂੰ ਤਾਂ ਸਖਤ ਸਜ਼ਾਵਾਂ ਹੋਣੀਆਂ ਚਾਹੀਦੀਆਂ ਜਿਹੜੇ ਆਪਣੇ ਨਿੱਜੀ ਹਿੱਤ ਦੀ ਖਾਤਰ ਅੱਜ ਕਿਤੇ ਹੋਰ ਆ ਤੇ ਕੱਲ੍ਹ ਕਿਤੇ ਹੋਰ ਆ।
ਅੱਜ ਕਿਸੇ ਹੋਰ ਦੇ ਜਜ਼ਬਾਤ ਨੂੰ ਮਹਿੰਗੇ ਭਾਅ ਵੇਚਦੇ ਤੇ ਕੱਲ੍ਹ ਨੂੰ ਕਿਸੇ ਹੋਰ ਪਾਸੇ ਵੇਚਦੇ ਆ। ਸੋ ਤੁਸੀਂ ਦੇਖੋ, ਇਹ ਤਾਂ ਲੋਕਾਂ ਦੇ ਨਾਲ ਬਹੁਤ ਵੱਡਾ ਧਰੋਹ ਆ ਤੇ ਇਹ ਤਾਂ ਲੋਕ ਜਿੱਤੇ ਵੀ ਮਾੜੇ, ਇਹ ਲੋਕ ਹਾਰੇ ਵੀ ਮਾੜੇ, ਇਹ ਲੋਕ ਦਿਸਣੇ ਵੀ ਮਾੜੇ ਦਾ ਮਤਲਬ ਤਾਂ ਇਹ ਆ। ਸੋ ਹੈਰਾਨੀ ਹੋਈ ਹੈ ਵੀ ਭਾਈ ਕੀ ਚੱਲ ਰਿਹਾ। ਤੇ ਹਾਲੇ ਆਪਾਂ ਇਹ ਗੱਲ ਕਹਿੰਦੇ ਵੀ ਭਾਈ ਇਹ ਤਾਂ ਜੀ ਨਿਰਵਿਰੋਧ ਜਿੱਤ ਗਏ ਹਨ, ਇਹ ਤਾਂ ਫਲਾਣਾ ਜਿੱਤ ਗਏ ਹਨ। ਸੋ ਇਹ ਸਾਡੇ ਦੇਸ਼ ਦੀ ਰਾਜਨੀਤੀ ਦਾ ਨਮੂਨਾ ਜੀ।
ਜੀ ਬਿਲਕੁਲ ਸਹੀ। ਟਹਿਣਾ ਸਾਹਿਬ, ਉਧਰ ਅਰਵਿੰਦ ਕੇਜਰੀਵਾਲ ਹੋਰਾਂ ਨੂੰ ਮਿਲਣ ਦੇ ਲਈ ਪਹੁੰਚੇ ਨੇ ਜੀ ਸੁਨੀਤਾ ਕੇਜਰੀਵਾਲ ਤੇ ਆਤਿਸ਼ੀ ਹੋਰੀ।
ਹਾਂ ਬਿਲਕੁਲ ਜੀ, ਅਰਵਿੰਦ ਕੇਜਰੀਵਾਲ ਹੋਰਾਂ ਨੂੰ ਸੁਨੀਤਾ ਕੇਜਰੀਵਾਲ ਤੇ ਆਤਿਸ਼ੀ ਹੋਰੀ ਮਿਲਣ ਪਹੁੰਚ ਗਏ, ਕਿਉਂਕਿ ਇਜਾਜ਼ਤ ਮਿਲ ਗਈ ਸੀ ਮਿਲਣ ਦੀ। ਇਸ ਤੋਂ ਪਹਿਲਾਂ ਕਈ ਵਾਰ ਇਜਾਜ਼ਤ ਨਹੀਂ ਸੀ ਮਿਲੀ ਤੇ ਹੁਣ ਇਹਨਾਂ ਨੂੰ ਇਜਾਜ਼ਤ ਮਿਲ ਗਈ ਆ। ਯਾਨੀ ਕਿ ਹੁਣ ਸੁਨੀਤਾ ਕੇਜਰੀਵਾਲ ਹੋਰਾਂ ਨੂੰ ਇਜਾਜ਼ਤ ਮਿਲੀ ਤੇ ਉਹ ਚਲੇ ਗਏ ਜੀ, ਉੱਥੇ ਮਿਲਣ ਦੇ ਲਈ ਚਲੇ ਗਏ ਆ। ਸੋ ਮਿਲਣ ਤੋਂ ਬਾਅਦ ਉਹਨਾਂ ਨੇ ਪੱਤਰਕਾਰਾਂ ਨਾਲ ਗੱਲਬਾਤ ਵੀ ਕੀਤੀ ਆ ਤੇ ਗੱਲਬਾਤ ਦੇ ਵਿੱਚ ਉਹਨਾਂ ਨੇ ਇਹ ਗੱਲ ਕਹੀ ਆ ਪੱਤਰਕਾਰਾਂ ਨੂੰ, ਉਹ ਕਹਿੰਦੇ ਦੇਖੋ ਜੀ, ਕੇਜਰੀਵਾਲ ਨੂੰ ਜਦੋਂ ਅਸੀਂ ਮਿਲੇ ਤਾਂ ਉਹਨਾਂ ਨੇ ਸਭ ਤੋਂ ਪਹਿਲਾਂ ਇਹ ਪੁੱਛਿਆ ਵੀ ਭਾਈ ਦਿੱਲੀ ਦੇ ਵਿੱਚ ਪਾਣੀ ਦੀ ਸਮੱਸਿਆ ਦਾ ਹੱਲ ਹੋ ਗਿਆ, ਕੋਈ ਪਾਣੀ ਦੀ ਸਮੱਸਿਆ ਤਾਂ ਨਹੀਂ ਆ ਰਹੀ, ਦਿੱਲੀ ਦੇ ਲੋਕਾਂ ਨੂੰ, ਦਿੱਲੀ ਦੇ ਬੱਚਿਆਂ ਨੂੰ ਕੋਈ ਸਕੂਲਾਂ ਦੇ ਵਿੱਚ ਕਿਤਾਬਾਂ ਕਾਪੀਆਂ ਪੂਰੀਆਂ ਮਿਲ ਗਈਆਂ, ਦਿੱਲੀ ਦੇ ਵਿੱਚ ਸਿਹਤ ਦੀਆਂ ਸਹੂਲਤਾਂ ਕਿਵੇਂ ਆ, ਆਪਣੇ ਮੁਹੱਲਾ ਕਲੀਨਿਕ ਕਿਵੇਂ ਆ, Punjab ਦਾ ਹਾਲ ਕੀ ਆ। ਉਹਨਾਂ ਨੇ ਕਿਹਾ ਜੀ ਇਕੱਲੀ ਇਕੱਲੀ ਗੱਲ ਉਹਨਾਂ ਨੇ ਸਾਨੂੰ ਇਹ ਪੁੱਛੀ ਆ। ਉਹ ਕਹਿੰਦੇ ਦੇਖੋ ਜੀ, ਕੇਜਰੀਵਾਲ ਸਾਹਿਬ ਅੰਦਰ ਬੈਠੇ ਵੀ ਸਿਰਫ ਤੇ ਸਿਰਫ ਆਪਣੇ ਲੋਕਾਂ ਦੀ, ਆਪਣੇ ਸੂਬੇ ਦੀ, ਆਪਣੀ ਰਾਜਧਾਨੀ ਦੀ ਫਿਕਰ ਕਰ ਰਹੇ ਆ, ਹੋਰ ਉਹਨਾਂ ਨੂੰ ਕਿਸੇ ਗੱਲ ਦੀ ਫਿਕਰ ਨਹੀਂ ਆ। ਸੋ ਉਹਨਾਂ ਨੇ ਆਹ ਗੱਲਾਂ ਕਹੀਆਂ। ਸੋ ਮਤਲਬ ਇਹ ਹੈ ਜੀ ਕਿ ਉਹਨਾਂ ਨੇ ਦਰਸਾਇਆ ਵੀ ਭਾਈ ਕੇਜਰੀਵਾਲ ਸਾਹਿਬ ਅੰਦਰ ਬੈਠੇ ਵੀ ਆਪਣੇ ਲੋਕਾਂ ਦੇ ਲਈ ਕਿੰਨੇ ਜ਼ਿਆਦਾ ਫਿਕਰਮੰਦ ਹੈਗੇ ਆ। ਸੋ ਵਿਰੋਧੀ ਇਹ ਗੱਲ ਕਹਿੰਦੇ ਵੀ ਭਾਈ ਉਹਨਾਂ ਨੇ ਬਾਹਰ ਗਲਤ ਕੰਮ ਕੀਤੇ, ਹੁਣ ਅੰਦਰ ਜਾ ਕੇ ਫਿਕਰ ਬਾਹਲਾ ਕਰਨ ਲੱਗ ਪਏ ਆ। ਆਮ ਆਦਮੀ ਪਾਰਟੀ ਵਾਲੇ ਇਹ ਕਹਿੰਦੇ ਵੀ ਭਾਈ ਤੁਸੀਂ ਧੱਕਾ ਕੀਤਾ, ਜ਼ਿਆਦਤੀ ਕੀਤੀ, ਏਜੰਸੀਆਂ ਦੇ ਵੱਲੋਂ ਧੱਕਾ ਕੀਤਾ ਗਿਆ ਸਿਰਫ ਚੋਣਾਂ ਦੇ ਕਰਕੇ। ਪਰ ਆਪਾਂ ਅੱਗੇ ਵੀ ਗੱਲ ਕਹਿੰਦੇ ਰਹੇ ਹਾਂ, ਅੱਜ ਵੀ ਇਹ ਗੱਲ ਕਹਿੰਦੇ ਹਾਂ, ਕੇਜਰੀਵਾਲ ਸਾਹਿਬ ਦਾ ਇਸ ਕੇਸ ਦੇ ਵਿੱਚ ਛੇਤੀ ਖਹਿੜਾ ਛੁੱਟਣ ਦੀ ਸੰਭਾਵਨਾ ਨਹੀਂ ਆ। ਮੈਨੂੰ ਨਿੱਜੀ ਤੌਰ ਦੇ ਉੱਤੇ ਲੱਗਦਾ ਵੀ ਇਹ ਸਮਾਂ ਲਾਉਣ ਵਾਲੀ ਗੱਲ ਆ, ਦੇਖਦੇ ਬਾਕੀ ਆਉਂਦੇ ਸਮੇਂ ਦੇ ਵਿੱਚ ਕੀ ਤੋਂ ਕੀ ਬਣਦਾ ਜੀ।
ਜੀ ਬਿਲਕੁਲ। ਟਹਿਣਾ ਸਾਹਿਬ, ਹੁਣ ਖੈਰ Punjab ਦੀ ਗੱਲ ਕਰਦੇ ਹਾਂ ਜੀ। Punjab ਦੇ ਵਿੱਚ ਕਾਂਗਰਸ ਨੇ ਚਾਰ ਹੋਰ ਉਮੀਦਵਾਰ ਐਲਾਨ ਦਿੱਤੇ ਨੇ ਜੀ ਤੇ ਰਾਜਾ ਵੜਿੰਗ ਹੋਰੀ ludhiana ਤੋਂ ਚੋਣ ਲੜਨਗੇ।
ਬਿਲਕੁਲ ਜੀ, ਰਾਜਾ ਵੜਿੰਗ ਨੂੰ ਵੀ ਮੇਰੇ ਖਿਆਲ ਇਸ ਗੱਲ ਦੀ ਆਸ ਨਹੀਂ ਹੋਣੀ ਕਿ ਮੈਨੂੰ ludhiana ਤੋਂ ਚੋਣ ਲੜਨ ਦਾ ਮੌਕਾ ਮਿਲੂਗਾ। ਉਹਦਾ ਕਾਰਨ ਹੈ ਵੀ ਰਾਜਾ ਵੜਿੰਗ ਦਾ ਆਪਦਾ ਜਾਂ ਉਹਦੀ ਧਰਮ ਪਤਨੀ ਦਾ ਇੰਟਰਸਟ ਤਾਂ ਬਠਿੰਡੇ ਦੇ ਵਿੱਚ ਸੀ। ਤੁਹਾਨੂੰ ਯਾਦ ਹੋਣਾ ਪਿਛਲੀ ਵਾਰੀ ਬੇਸ਼ੱਕ ਹਰਸਿਮਰਤ ਕੌਰ ਬਾਦਲ ਜਿੱਤੀ ਤੇ ਦੂਜੇ ਨੰਬਰ ਦੇ ਉੱਤੇ ਰਾਜਾ ਵੜਿੰਗ ਆਇਆ, ਪਰ ਰਾਜਾ ਵੜਿੰਗ ਨੇ ਆਪ ਚੋਣ ਲੜੀ ਸੀਗੀ ਬਠਿੰਡੇ ਤੋਂ ਵੀਹ ਸੌ ਉੱਨੀ ਵਾਲੀ ਲੋਕ ਸਭਾ ਦੀ, ਭਾਵੇਂ ਕਿ ਹਾਰ ਗਿਆ, ਪਰ ਐਤਕੀ ਉਹਨਾਂ ਦੇ ਵੱਲੋਂ ਫਿਰ ਤਿਆਰੀ ਇੱਥੋਂ ਹੀ ਸੀ ਵੀ ਸਾਨੂੰ ਇੱਥੋਂ ਟਿਕਟ ਅੰਮ੍ਰਿਤਾ ਵੜਿੰਗ ਨੂੰ ਮਿਲ ਜੂ, ਤੇ ਆਸ ਵੀ ਇਸ ਗੱਲ ਦੀ ਪੂਰੀ ਸੀ ਵੀ ਭਾਈ ਇਹਨਾਂ ਨੂੰ ਟਿਕਟ ਮਿਲ ਜਾਣੀ ਹੈ। ਪਰ ਰਾਜਾ ਵੜਿੰਗ ਨੂੰ ਟਿਕਟ ਨਹੀਂ ਮਿਲੀ, ਰਾਜਾ ਵੜਿੰਗ ਦੀ ਪਤਨੀ ਨੂੰ ਟਿਕਟ ਨਹੀਂ ਮਿਲੀ, ਉੱਥੋਂ ਮਿਲ ਗਈ ਜੀਤ ਮਹਿੰਦਰ ਸਿੱਧੂ ਨੂੰ ਟਿਕਟ। ਤੇ ਹੁਣ ਨਵੀਂ ਜਾਣਕਾਰੀ ਆ ਗਈ ਆ ਕਿ ਰਾਜਾ ਵੜਿੰਗ ਨੂੰ ਤਾਂ ਲੁਧਿਆਣੇ ਤੋਂ ਟਿਕਟ ਦੇ ਦਿੱਤੀ ਗਈ ਆ। ਲੁਧਿਆਣੇ ਦੇ ਵਿੱਚ ਕੋਈ ਤਿਆਰੀ ਵੀ ਨਹੀਂ, ਪਰ ਲੁਧਿਆਣੇ ਦੇ ਵਿੱਚ ਹੁਣ ਕਿੰਨੀ ਟੱਕਰ ਦੇਣਗੇ ਰਾਜਾ ਵੜਿੰਗ ਇਹ ਸਮਾਂ ਦੱਸੂਗਾ। ਰਾਜਾ ਵੜਿੰਗ ਉਹ ਬੰਦਾ ਜਿਹੜਾ ਕਿ ਇਸ ਵੇਲੇ Punjab ਪ੍ਰਦੇਸ਼ ਕਾਂਗਰਸ ਕਮੇਟੀ ਦਾ ਪ੍ਰਧਾਨ ਆ।
ਤੇ ਰਾਜੇ ਵੜਿੰਗ ਨੂੰ ਮੈਦਾਨ ਦੇ ਵਿੱਚ ਭੇਜ ਕੇ ਲੁਧਿਆਣੇ ਦੇ ਵਿੱਚ, ਤੇ ਕਾਂਗਰਸ ਸ਼ਾਇਦ ਇਹ ਸੁਨੇਹਾ ਦੇਣਾ ਚਾਹੁੰਦੀ ਹੈ ਕਿ ਸਾਡੇ ਲਈ ludhiana ਕਿੰਨੀ ਮਹੱਤਵਪੂਰਨ ਸੀਟ ਹੈਗੀ ਆ। ਪਰ ਉਸ ਮਹੱਤਵਪੂਰਨ ਸੀਟ ਦੇ ਉੱਤੇ ਰਾਜਾ ਵੜਿੰਗ ਹੋਰੀ ਕਿਵੇਂ ਫੱਬਦੇ ਤੇ ਕਿਵੇਂ ਉੱਥੇ ਲੜਦੇ ਆ, ਇਹ ਸਮਾਂ ਦੱਸੂਗਾ। ਵੈਸੇ ਇੱਥੇ ਤਿੰਨ ਚਾਰ ਨਾਂ ਜਿਹੜੇ ਲੁਧਿਆਣੇ ਦੇ ਵਿੱਚ ਚਰਚਾ ਦੇ ਵਿੱਚ ਸੀ ਰਵਨੀਤ ਬਿੱਟੂ ਦੇ ਮੁਕਾਬਲੇ ਦੇ ਲਈ, ਉਹਦੇ ਵਿੱਚ ਪਹਿਲੇ ਨੰਬਰ ਦੇ ਉੱਤੇ ਨਾਂ ਹੁਣ ਚੱਲਦਾ ਸੀਗਾ Bharat ਭੂਸ਼ਣ ਆਸ਼ੂ ਹੋਰਾਂ ਦਾ। ਕਹਿੰਦੇ ਸੀ ਵੀ Bharat ਭੂਸ਼ਣ ਆਸ਼ੂ ਨੂੰ ਟਿਕਟ ਮਿਲ ਸਕਦੀ ਹੈ ਉਹ, ਪਰ ਕਹਿੰਦੇ ਵੀ ਇਸ ਕਰਕੇ ਨਹੀਂ ਹੁਣ ਮਿਲੀ ਕਿ ਆਸ਼ੂ ਤੇ ਬਿੱਟੂ ਬਹੁਤ ਪੱਕੇ ਮਿੱਤਰ ਰਹੇ ਆ ਤੇ ਸ਼ਾਇਦ ਇਸੇ ਕਰਕੇ ਟਿਕਟ ਨਹੀਂ ਮਿਲੀ ਵੀ ਕਿਤੇ ਇਹ ਨਾ ਹੋਵੇ ਮਿੱਤਰਤਾ ਦੇ ਵਿੱਚ ਹੀ ਕੱਲ੍ਹ ਨੂੰ ਕੋਈ ਨਾ ਕੋਈ ਪੁੱਠੀ ਸਿੱਧੀ ਗੱਲ ਹੋ ਜੇ। ਫਿਰ ਦੂਜੇ ਨੰਬਰ ਦੇ ਉੱਤੇ ਸੀਗੇ ਜੀ ਇੱਥੇ ਅਹ ਗੁਰਕੀਰਤ ਸਿੰਘ ਕੋਟਲੀ। ਕਹਿੰਦੇ ਵੀ ਗੁਰਕੀਰਤ ਸਿੰਘ ਕੋਟਲੀ ਦੇ ਉੱਤੇ ਗੁਣਾ ਪੈ ਜਾਣਾ, ਪਰ ਉੱਥੇ ਵੀ ਨਹੀਂ ਪਿਆ। ਫਿਰ ਕਹਿੰਦੇ ਜੀ ਸਿਮਰਜੀਤ ਸਿੰਘ ਬੈਂਸ ਆ ਜਿਹੜੇ, ਉਹਨਾਂ ਨੇ ਕਾਂਗਰਸ 'ਚ ਸ਼ਾਮਲ ਹੋ ਜਾਣਾ, ਉਹਨਾਂ ਦੇ ਉੱਤੇ ਗੁਣਾ ਪੈ ਜਾਣਾ, ਪਰ ਉੱਥੇ ਵੀ ਨਹੀਂ ਕੁਛ ਹੋਇਆ। ਫਿਰ ਇੱਕ ਦੋ ਨਾਵਾਂ ਦੀ ਹੋਰ ਚਰਚਾ ਚੱਲੀ ਸੀ, ਪਰ ਵਿੱਚੇ ਪ੍ਰਗਟ ਸਿੰਘ ਦਾ ਨਾਂ ਆਉਣ ਲੱਗ ਪਿਆ। ਪਰ ਹੁਣ ਐਨ ਮੌਕੇ ਦੇ ਉੱਤੇ ਰਾਜਾ ਵੜਿੰਗ ਆਇਆ। ਇੱਥੇ ਦੋ ਕਾਂਗਰਸੀ ਹੀ ਆਪਸ ਦੇ ਵਿੱਚ ਲੜਨਗੇ, ਯਾਨੀ ਕਿ ਜਿਹਦਾ ਮੁਕਾਬਲਾ ਕਰਨਾ ਰਵਨੀਤ ਬਿੱਟੂ ਦਾ, ਉਹ ਵੀ ਕਾਂਗਰਸ ਛੱਡ ਕੇ ਬੀਜੇਪੀ 'ਚ ਗਿਆ, ਜਿਹਨੇ ਮੁਕਾਬਲਾ ਕਰਨਾ ਉਹ Punjab ਕਾਂਗਰਸ ਦਾ ਪ੍ਰਧਾਨ ਆ। ਤੇ ਰਾਜਾ ਵੜਿੰਗ ਨੇ ਗੱਲ ਕਹੀ ਹੈ ਜੀ ਕਿ ਮੈਂ ਬਹੁਤ ਮਹੱਤਵਪੂਰਨ ਲੜਾਈ ਹੈ ਜਿਹੜੀ ਉਹ ਨਿੱਠ ਕੇ ਲੜੂੰਗਾ ਤੇ ਕੋਈ ਪਰਵਾਹ ਵਾਲੀ ਗੱਲ ਨਹੀਂ ਗੀ। ਤੇ ਉਧਰ ਰਵਨੀਤ ਬਿੱਟੂ ਨੇ ਇਹ ਗੱਲ ਕਹੀ ਹੈ ਕਿ ਨਹੀਂ ਜੀ ਦੇਖੋ ਰਾਜਾ ਵੜਿੰਗ ਤਾਂ ਗਰਮੀ ਕੱਟਣ ਆ ਰਿਹਾ, ਉਹਦਾ ਵੱਟਿਆ ਕੁਛ ਨਹੀਂ ਜਾਣਾਗਾ, ਕਾਂਗਰਸ ਦੇ ਪਿੜ ਪੱਲੇ ਕੁਝ ਨਹੀਂ ਗਾ। ਉਧਰੋਂ ਪਤਾ ਲੱਗਾ ਜੀ ਕਿ ਵਿਜੇ ਇੰਦਰ ਸਿੰਗਲਾ ਨੇ ਜਿਹੜੇ ਜਿਹੜੇ ਕਿ ਸੰਗਰੂਰ ਤੋਂ ਚੋਣ ਲੜਦੇ ਹੁੰਦੇ ਆਮ ਤੌਰ ਦੇ ਉੱਤੇ, ਐਤਕੀ ਅਨੰਦਪੁਰ ਸਾਹਿਬ ਦੇ ਵਿੱਚ ਭੇਜ ਦਿੱਤੇ ਗਏ ਆ। ਕੁਲਵੀਰ ਜੀਰਾ ਜਿਹੜੇ ਕਿ ਫਿਰੋਜ਼ਪੁਰ ਜ਼ਿਲ੍ਹੇ ਦੇ ਆ, ਸਾਬਕਾ ਵਿਧਾਇਕ ਆ, ਤੇ ਉਹਨਾਂ ਨੂੰ ਖਡੂਰ ਸਾਹਿਬ ਤੋਂ ਟਿਕਟ ਦੇ ਦਿੱਤੀ ਗਈ ਆ। ਤੇ ਜਿਹੜੇ ਸੁਖਜਿੰਦਰ ਸਿੰਘ ਰੰਧਾਵਾ ਸਾਹਿਬ ਨੇ, ਉਹਨਾਂ ਨੂੰ ਟਿਕਟ ਦੇ ਦਿੱਤੀ ਗਈ ਹੈ ਜੀ ਗੁਰਦਾਸਪੁਰ ਤੋਂ। ਸੋ ਐਤਕੀ ਮੁਕਾਬਲੇ ਮਤਲਬ ਵੱਡੇ ਚਿਹਰੇ ਤਾਂ ਦਿੱਤੇ ਹੈਗੇ ਆ, ਪਰ ਵੱਡੇ ਚਿਹਰੇ ਵੀ ਜਿਵੇਂ ਇੱਕ ਥਾਂ ਵਾਲਾ ਦੂਜੀ ਥਾਂ, ਦੂਜੀ ਥਾਂ ਵਾਲਾ ਤੀਜੀ ਥਾਂ, ਇਸ ਤਰੀਕੇ ਨਾਲ ਭੇਜੇ ਗਏ ਆ, ਜਿੱਥੇ ਕਿ ਉਹਨਾਂ ਨੂੰ ਆਪਣੇ ਪੈਰ ਜਮਾਉਣ ਦੇ ਵਿੱਚ, ਪੈਰ ਪੱਕੇ ਕਰਨ ਦੇ ਵਿੱਚ ਦਿੱਕਤਾਂ ਬਹੁਤ ਆਉਣਗੀਆਂ। ਸੋ ਦੇਖਦੇ ਆਉਂਦੇ ਸਮੇਂ ਦੇ ਵਿੱਚ ਕੀ ਬਣਦਾ। ਪਰ ਗੱਲ ਇਹ ਆ ਵੀ ਜਿਸ ਤਰੀਕੇ ਦੇ ਨਾਲ ਇਹ ਸਾਰਾ ਕੁਝ ਚੱਲ ਰਿਹਾ, ਜੋ ਪ੍ਰਸਥਿਤੀਆਂ ਚੱਲ ਰਹੀਆਂ, ਇਹ ਸਮਾਂ ਦੱਸੂਗਾ ਵੀ ਬਣਦਾ ਕੀ ਹੈ ਜੀ।
ਜੀ ਬਿਲਕੁਲ ਸਹੀ ਟਹਿਣਾ ਸਾਹਿਬ। ਤੇ ਉੱਧਰ ਦਲਬੀਰ ਗੋਲਡੀ, ਉਹਨਾਂ ਦਾ ਗੁੱਸਾ ਅਜੇ ਵੀ ਸ਼ਾਂਤ ਹੁੰਦਾ ਹੋਇਆ ਨਜ਼ਰ ਨਹੀਂ ਆ ਰਿਹਾ। ਬਹੁਤ ਸਾਰੀਆਂ ਗੱਲਾਂ ਉਹ ਇਹੋ ਜਿਹੀਆਂ ਕਰਦੇ ਨੇ ਜਿਹੜੀਆਂ ਕਿ ਕੁਝ ਹੋਰ ਹੀ ਸੰਕੇਤ ਦੇ ਰਹੀਆਂ ਨੇ, ਔਰ ਹੁਣ ਤਾਂ ਚਰਚਾ ਇਹ ਵੀ ਚੱਲ ਰਹੀ ਹੈ ਕਿ ਦਲਬੀਰ ਸਿੰਘ ਗੋਲਡੀ ਹੋਰੀ ਹੋ ਸਕਦਾ ਉਹ ਵੀ ਭਾਜਪਾ ਦੇ ਵਿੱਚ ਚਲੇ ਜਾਣ।
ਹਾਂ ਬਿਲਕੁਲ ਜੀ ਬਿਲਕੁਲ, ਇਸ ਗੱਲ ਦੀ ਪੂਰੀ ਪੂਰੀ ਆਸ ਹੈ ਵੀ ਉਹ ਸ਼ਾਇਦ ਹੁਣ ਚਲੇ ਜਾਣ। ਇਸ ਗੱਲ ਦੀ ਪੂਰੀ ਪੂਰੀ ਆਸ ਹੈ ਵੀ ਉਹ ਸ਼ਾਇਦ ਬੀਜੇਪੀ ਦੇ ਵਿੱਚ ਚਲੇ ਜਾਣਗੇ, ਕਿਉਂਕਿ ਲੰਘੇ ਕੱਲ੍ਹ ਜਿਹੜਾ ਉਹਨਾਂ ਨੇ ਇੱਕ ਸ਼ੇਅਰ ਸਾਂਝਾ ਕੀਤਾ ਸਵੇਰੇ ਸਵੇਰੇ ਵੀ ਭਾਈ ਰਾਹ ਲੱਗਦਾ ਹੈ ਵੱਖਰਾ ਹੀ ਬਣਾਉਣਾ ਪਏਗਾ, ਲੱਗਦਾ ਹੈ ਹੁਣ ਹੋਰ ਰਾਹ ਤੇ ਤੁਰਨਾ ਪਏਗਾ। ਕੁਛ ਉਹਨਾਂ ਨੇ ਆਪਦੇ ਇੱਦਾਂ ਦੇ ਵੇਰਵੇ ਜਿਹੇ ਪੇਸ਼ ਕੀਤੇ ਆ ਕਿ ਤੁਰਦੇ ਜਾਣਾ ਹੀ ਜ਼ਿੰਦਗੀ ਹੈ, ਕੁਝ ਨਾ ਕੁਝ ਵਕਤ ਕਦੇ ਨਾ ਕਦੇ ਤਾਂ ਮੰਜ਼ਿਲ ਮਿਲੇਗੀ ਹੀ, ਕੁਛ ਇੱਦਾਂ ਦੀਆਂ ਗੱਲਾਂ ਬਾਤਾਂ ਉਹਨਾਂ ਨੇ ਕਹੀਆਂ। ਸੋ ਉਸ ਤੋਂ ਬਾਅਦ ਦੁਪਹਿਰ ਦੇ ਵੇਲੇ ਲੰਘੇ ਕੱਲ੍ਹ ਖਬਰਾਂ ਇਹ ਆਉਣ ਲੱਗ ਪਈਆਂ ਕਿ ਉੱਥੋਂ ਦੇ ਜਿਹੜੇ ਜ਼ਿਲ੍ਹਾ ਪ੍ਰਧਾਨ ਨੇ ਧੂਰੀਵਾਲ ਦੇ, ਤੇ ਉਹਨਾਂ ਨੇ ਹੁਣ ਬੀਜੇਪੀ ਨੂੰ ਜੁਆਇਨ ਕਰ ਲੈਣਾ। ਉਹ ਦਿੱਲੀ ਪਹੁੰਚ ਗਏ ਆ, ਬਹੁਤ ਜਲਦ ਉਹ ਬੀਜੇਪੀ ਨੂੰ ਜੁਆਇਨ ਕਰ ਲੈਣਗੇ। ਦਲਵੀਰ ਗੋਲਡੀ ਉਹ ਵਿਅਕਤੀ ਆ ਜਿਹਨੇ ਕਿ ਸੰਗਰੂਰ ਧੂਰੀ ਤੋਂ ਚੋਣ ਵੀ ਲੜੀ ਸੀਗੀ ਭਗਵੰਤ ਮਾਨ ਦੇ ਖਿਲਾਫ ਵੀਹ ਸੌ ਬਾਈ ਵਾਲੀ, ਪਰ ਉਦੋਂ ਉਹ ਹਾਰ ਗਏ ਸੀਗੇ। ਇੱਕ ਵਾਰ ਦੇ ਉਹ ਵਿਧਾਇਕ ਆ, ਦੂਜੀ ਵਾਰ ਉਹ ਹਾਰੇ ਹੋਏ ਆ ਤੇ ਉਹਨਾਂ ਨੇ ਪਿੱਛੇ ਜਿਹੇ ਆਪਣਾ ਦਰਦ ਜ਼ਾਹਰ ਕੀਤਾ ਸੀ ਵੀ ਮੇਰੇ ਕੋਲ ਹੁਣ ਤੱਕ ਟਿਕਟਾਂ ਕਿੰਨੀ ਵਾਰ ਕੱਟੀਆਂ ਗਈਆਂ, ਅਸੀਂ ਤਿਆਰੀ ਕਰਦੇ ਰਹਿੰਦੇ ਹਾਂ ਤੇ ਸੁਖਪਾਲ ਖਹਿਰਾ ਨੂੰ ਟਿਕਟ ਮਿਲ ਗਈ ਆ। ਬਾਅਦ ਦੇ ਵਿੱਚ ਵੱਖਰੀ ਗੱਲ ਆ ਵੀ ਕਾਂਗਰਸ ਹਾਈ ਕਮਾਨ ਨੇ ਉਹਨਾਂ ਨੂੰ ਜਾ ਕੇ ਮਨਾ ਲਿਆ। ਉਹਦੇ ਵਿੱਚ ਰਾਜਾ ਵੜਿੰਗ ਵੀ ਸੀ, ਉਹਦੇ ਵਿੱਚ ਹੋਰ ਵੀ ਸੀ, ਉਹਨਾਂ ਸਾਰਿਆਂ ਨੇ ਇਹ ਗੱਲ ਕਹੀ ਸੀ ਵੀ ਭਵਿੱਖ ਦੇ ਵਿੱਚ ਤੁਹਾਡਾ ਖਿਆਲ ਰੱਖਿਆ ਜਾਊਗਾ। ਸੋ ਇਸ ਤਰੀਕੇ ਦੀਆਂ ਗੱਲਾਂ। ਤੇ ਉਸ ਤੋਂ ਅਗਲੀ ਗੱਲ ਇਹ ਆ ਵੀ ਹੁਣ ਜੇਕਰ ਇਹ ਪਤਾ ਲੱਗਾ ਵੀ ਜੇਕਰ ਉੱਧਰੋਂ ਲੜਦੇ ਹੈਗੇ ਬੀਜੇਪੀ ਦੇ ਵੱਲੋਂ, ਤਾਂ ਬੀਜੇਪੀ ਦੇ ਵੱਲੋਂ ਇਹ ਸੰਗਰੂਰ ਤੋਂ ਚੋਣ ਲੜਨਗੇ ਤੇ ਬੀਜੇਪੀ ਇੱਕ ਵੱਡਾ ਪੱਤਾ ਖੇਡਣ ਲੱਗੀ ਆ ਵੀ ਭਾਈ ਉੱਥੋਂ ਸੁਖਪਾਲ ਸਿੰਘ ਖਹਿਰਾ ਕਾਂਗਰਸ ਦੇ ਉਮੀਦਵਾਰ ਆ ਤੇ ਜਿਹੜਾ ਅਵਿਨਾਸ਼ ਰਾਏ ਖੰਨਾ ਜਾਂ ਜਿਹੜੇ ਹੋਰ ਲੜਦੇ ਹੁੰਦੇ ਆ, ਅਰਵਿੰਦ ਖੰਨਾ ਸੌਰੀ ਅਰਵਿੰਦ ਖੰਨਾ ਦੀ ਥਾਂ ਦੇ ਉੱਤੇ ਟਿਕਟ ਜਿਹੜੀ ਆ ਉਹ ਦਲਵੀਰ ਗੋਲਡੀ ਨੂੰ ਦਿੱਤੀ ਜਾਵੇ ਤੇ ਕਾਂਗਰਸੀ ਦੇ ਨਾਲ ਕਾਂਗਰਸੀ ਭੜਾ ਦਿੱਤਾ ਜਾਵੇ ਤੇ ਮੀਤ ਹੇਅਰ ਦਾ ਮੁਕਾਬਲਾ ਹੋਰ ਔਖਾ ਹੋ ਜੇ। ਸੋ ਇਸ ਤਰੀਕੇ ਦੇ ਨਾਲ ਯੋਜਨਾ ਦੇ ਵਿੱਚ ਚੱਲ ਰਿਹਾ। ਬਾਕੀ ਲੱਗ ਜੂਗਾ ਪਤਾ ਇੱਕ ਦੋ ਦਿਨਾਂ ਦੇ ਵਿੱਚ, ਕਿਉਂਕਿ ਜਿਹਨੂੰ ਜਿੱਥੋਂ ਵੀ ਜਿਹਨੇ ਵੀ ਉਮੀਦਵਾਰ ਐਲਾਨਣਾ, ਉਹ ਮੇਰਾ ਖਿਆਲ ਆ ਵੀ ਦੋ ਚਾਰ ਦਿਨ ਦੇ ਵਿੱਚ ਹੀ ਹੁਣ ਗੱਲ ਤੈਅ ਹੋ ਜਾਣੀ ਆ, ਕਿਉਂਕਿ ਲੇਟ ਲਤੀਫੀ ਦੇ ਸ਼ਿਕਾਰ ਇਹ ਪਹਿਲਾਂ ਹੀ ਕਾਫੀ ਹੋਏ।
ਜੀ ਬਿਲਕੁਲ। ਟਹਿਣਾ ਸਾਹਿਬ, ਵਿਰਸਾ ਸਿੰਘ ਵਲਟੋਹਾ ਹੋਰਾਂ ਦੀ ਗੱਲ ਕਰਦੇ ਹਾਂ ਜੀ, ਕਹਿੰਦੇ Amritpal Singh ਦੇ ਪਰਿਵਾਰ ਦੇ ਨਾਲ ਮਿਲ ਕੇ ਉਹਨਾਂ ਦੇ ਕੋਲੋਂ ਸਮਰਥਨ ਮੰਗਿਆ ਜੀ ਵਿਰਸਾ ਸਿੰਘ ਵਲਟੋਹਾ ਹੋਰਾਂ ਨੇ।
ਬਿਲਕੁਲ ਜੀ, ਉਹ ਕਹਿੰਦੇ ਜੀ ਮੈਨੂੰ ਸਮਰਥਨ ਮਿਲ ਗਿਆ ਤੇ ਵਿਰਸਾ ਸਿੰਘ ਵਲਟੋਹਾ ਦੇ ਪਰਿਵਾਰ ਨੇ ਗੱਲ ਕਹੀ ਆ ਕਿ Amritpal ਦੇ ਪਰਿਵਾਰ ਨੇ ਇਹ ਗੱਲ ਕਹੀ ਆ, ਉਹ ਕਹਿੰਦੇ ਵਿਰਸਾ ਸਿੰਘ ਵਲਟੋਹਾ ਬਿਲਕੁਲ ਝੂਠ ਬੋਲਦਾ, ਕਿਉਂਕਿ ਵਿਰਸਾ ਸਿੰਘ ਨੂੰ ਉਮੀਦਵਾਰ ਐਲਾਨਿਆ ਹੈਗਾ ਜੀ, ਆਪਾਂ ਜਾਣਦੇ ਆ ਵੀ ਇੱਥੋਂ ਅਹ ਖਡੂਰ ਸਾਹਿਬ ਤੋਂ ਅਕਾਲੀ ਦਲ ਨੇ, ਤੇ ਉਹਨੇ ਇਹ ਗੱਲ ਕਹਿਤੀ ਵੀ ਭਾਈ ਮੈਂ Amritpal Singh ਦੇ ਪਰਿਵਾਰ ਨੂੰ ਮਿਲ ਕੇ ਆਇਆ ਤੇ Amritpal Singh ਦੇ ਪਰਿਵਾਰ ਨੇ ਮੇਰੇ ਨਾਲ ਪਹਿਲਾਂ ਹੀ ਗੱਲ ਕੀਤੀ ਸੀ ਕਿ ਭਾਈ ਜੇਕਰ ਤੂੰ ਖੜੇਂਗਾ ਤੇ ਫਿਰ ਅਸੀਂ ਤੇਰਾ ਸਮਰਥਨ ਕਰਾਂਗੇ। ਉਹ ਹੁਣ ਉਸ ਤੋਂ ਬਾਅਦ Amritpal ਦੇ ਪਰਿਵਾਰ ਨੇ ਇਹ ਗੱਲ ਕਹੀ ਆ, ਉਹ ਕਹਿੰਦੇ ਜੀ ਵਿਰਸਾ ਸਿੰਘ ਹੋਰੀ ਝੂਠ ਬੋਲਦੇ ਆ, ਇਹਨਾਂ ਦੀ ਗੱਲ ਦੇ ਵਿੱਚ ਕੋਈ ਵੀ ਸੱਚਾਈ ਨਹੀਂ ਆ, ਕਿਉਂਕਿ ਇਹੋ ਜਿਹੀ ਕੋਈ ਗੱਲ ਨਹੀਂ ਸੀ ਹੋਈ ਵੀ ਭਾਈ ਅਸੀਂ ਤੁਹਾਡਾ ਸਮਰਥਨ ਕਰਾਂਗੇ। ਚਾਹੀਦਾ ਤਾਂ ਇਹ ਆ ਕਿ ਵਿਰਸਾ ਸਿੰਘ ਹੋਰੀ ਤੇ ਸ਼੍ਰੋਮਣੀ ਅਕਾਲੀ ਦਲ Amritpal ਦਾ ਸਮਰਥਨ ਕਰਨ। ਨਾਲੇ Amritpal ਪਹਿਲਾਂ ਉਮੀਦਵਾਰ ਐਲਾਨਿਆ ਹੋਇਆ, ਵਿਰਸਾ ਸਿੰਘ ਤਾਂ ਹੁਣ ਐਲਾਨਿਆ। ਉਹਨਾਂ ਨੇ ਤਾਂ ਇਹ ਵੀ ਗੱਲ ਕਹੀ Amritpal ਦੇ ਪਰਿਵਾਰਕ ਮੈਂਬਰਾਂ ਨੇ ਵੀ ਅਕਾਲੀ ਦਲ ਨੇ ਵੀਹ ਸੌ ਉੱਨੀ ਦੇ ਵਿੱਚ ਵੀ ਬਹੁਤ ਵੱਡੀ ਗਲਤੀ ਕੀਤੀ ਸੀ, ਬੀਬੀ ਖਾਲੜਾ ਖਡੂਰ ਸਾਹਿਬ ਤੋਂ ਉਮੀਦਵਾਰ ਸੀ, ਇਹਨਾਂ ਨੂੰ ਉਦੋਂ ਵੀ ਨਹੀਂ ਆਪਣਾ ਬੰਦਾ ਖੜਾ ਕਰਨਾ ਚਾਹੀਦਾ ਸੀ, ਇਹਨਾਂ ਨੇ ਉਦੋਂ ਵੀ ਕੀਤਾ ਤੇ ਇਹਨਾਂ ਨੇ ਹੁਣ ਵੀ ਕਰਤਾ। ਇਸ ਕਰਕੇ ਜੇਕਰ ਇਹ ਚਾਹੁੰਦੇ ਆ ਕਿ ਪੰਥ ਦਾ ਭਲਾ ਹੋਵੇ, ਪੰਥ ਦੇ ਹੱਕ ਦੇ ਵਿੱਚ ਗੱਲ ਜਾਵੇ, ਤਾਂ ਇਹਨਾਂ ਨੂੰ ਭਾਈ ਆਪਣਾ ਬੰਦਾ ਜਿਹੜਾ ਉਹ ਵਾਪਸ ਲੈ ਲੈਣਾ ਚਾਹੀਦਾ ਸ਼੍ਰੋਮਣੀ ਅਕਾਲੀ ਦਲ ਨੂੰ। ਸੋ ਮਤਲਬ ਇਹ ਜੀ ਕਿ ਵਿਰਸਾ ਸਿੰਘ ਵਲਟੋਹਾ ਜਿਹੜੇ ਕਿ ਦਾਅਵਾ ਕਰਦੇ ਜੀ ਕਿ ਪਰਿਵਾਰ ਮੇਰੇ ਹੱਕ ਦੇ ਵਿੱਚ ਆ, ਪਰਿਵਾਰ ਮੇਰੇ ਲਈ ਮੰਨ ਗਿਆ, ਉਹ ਕਹਿੰਦੇ ਜੀ ਅਸੀਂ ਕੋਈ ਨਹੀਂ ਮੰਨੇ, ਕੋਈ ਹੱਕ ਦੇ ਵਿੱਚ ਨਹੀਂ। ਇਹਨਾਂ ਨੂੰ ਚਾਹੀਦਾ ਸ਼੍ਰੋਮਣੀ ਅਕਾਲੀ ਦਲ ਨੂੰ ਕਿ ਆਪਣੇ ਉਮੀਦਵਾਰ ਦਾ ਨਾਂ ਵਾਪਸ ਲੈ ਲਿਆ ਜਾਵੇ ਤੇ ਜਾਂ ਫਿਰ ਇਹੋ ਜਿਹੀਆਂ ਗੁੰਮਰਾਹਕੁਣ ਗੱਲਾਂ ਇਹ ਨਾ ਕਰਨ। ਤੇ ਵਿਰਸਾ ਸਿੰਘ ਹੋਰੀ ਹੋਰ ਦਾਅਵਾ ਕਰਦੇ ਆ। ਸੋ ਖਡੂਰ ਸਾਹਿਬ ਦੀ ਸੀਟ ਦੇ ਉੱਤੇ Amritpal ਆਜ਼ਾਦ ਤੌਰ ਦੇ ਉੱਤੇ ਉਮੀਦਵਾਰ ਆ।
ਸਿਮਰਨਜੀਤ ਸਿੰਘ ਮਾਨ ਹੋਰਾਂ ਨੇ ਆਪਣੀ ਪਾਰਟੀ ਦਾ ਉਮੀਦਵਾਰ ਵਾਪਸ ਲੈ ਲਿਆ ਤੇ ਬਾਕੀ ਮੈਦਾਨ ਦੇ ਵਿੱਚ ਹੁਣ ਉਮੀਦਵਾਰ ਕਈ ਹੈਗੇ ਆ। ਸੋ ਦੇਖਦੇ ਆ ਆਉਂਦੇ ਸਮੇਂ ਦੇ ਵਿੱਚ ਕੀ ਤੋਂ ਕੀ ਬਣਦਾ ਜੀ।
ਜੀ ਬਿਲਕੁਲ। ਟਹਿਣਾ ਸਾਹਿਬ, ਉੱਧਰ ਯੂਥ ਅਕਾਲੀ ਦਲ ਦੀ ਰੈਲੀ ਦੇ ਵਿੱਚ ਕਹਿੰਦੇ ਵਾਹਵਾ ਲੜਾਈ ਹੋਈ ਹੈ ਜੀ, ਬਹੁਤ ਘਸੁੰਨ ਮੁੱਕੇ ਚੱਲੇ ਨੇ।
ਹਾਂ ਬਿਲਕੁਲ ਜੀ, ਯੂਥ ਅਕਾਲੀ ਦਲ ਦੀ ਜਿਹੜੀ ਇਹ ਲੜਾਈ ਆ, ਇਹ ਹੋਈ ਹੈ ਜੀ ਵਰਕਰਾਂ ਦੀ ਉੱਥੇ ਬਠਿੰਡੇ ਦੇ ਵਿੱਚ। ਇੱਥੇ ਪਤਾ ਲੱਗਾ ਜੀ ਕਿ ਹਰਸਿਮਰਤ ਕੌਰ ਬਾਦਲ ਨੇ ਆਉਣਾ ਸੀਗਾ ਤੇ ਉਹਨਾਂ ਦੇ ਆਉਣ ਤੋਂ ਪਹਿਲਾਂ ਹੀ ਤੇ ਇਹ ਲੜਾਈ ਝਗੜਾ ਹੋਇਆ, ਇੱਕ ਗਾਣੇ ਦੇ ਕਰਕੇ ਹੋਇਆ, ਗਾਣੇ ਤੋਂ ਬਾਅਦ ਹੋਰ ਗੱਲਾਂ ਬਾਤਾਂ ਬਣ ਗਈਆਂ। ਮਤਲਬ ਇਹ ਆ ਵੀ ਇਸ ਮੌਕੇ ਦੇ ਉੱਤੇ ਵੀ ਤੇ ਐਨ ਮੌਕੇ ਦੇ ਉੱਤੇ ਵੀ ਲੜਾਈ ਝਗੜੇ ਚੱਲ ਰਹੇ ਆ। ਤੇ ਇੱਕ ਜਾਣਕਾਰੀ ਮੈਂ ਹੋਰ ਦੇ ਦਿਆਂ, ਪਿਛਲੇ ਕਈ ਦਿਨਾਂ ਤੋਂ ਚਰਚਾ ਚੱਲਦੀ ਸੀ ਕਿ ਮੂਸੇਵਾਲਾ ਦੇ ਬਾਪ ਨੂੰ, ਪਿਤਾ ਨੂੰ ਤੇ ਆਜ਼ਾਦ ਤੌਰ ਦੇ ਉੱਤੇ ਚੋਣ ਲੜਦੇ ਅਸੀਂ ਦੇਖਾਂਗੇ। ਫਿਰ ਖਬਰਾਂ ਆਈਆਂ ਜੀ ਕਿ ਪ੍ਰਤਾਪ ਸਿੰਘ ਬਾਜਵਾ ਤੇ ਕਈ ਹੋਰ ਜਿਹੜੇ ਕਾਂਗਰਸੀ ਆ, ਇਹ ਇਹਨਾਂ ਨੂੰ ਮਨਾਉਣ ਦੇ ਵਾਸਤੇ ਇਹਨਾਂ ਦੇ ਪਿੰਡ ਗਏ ਆ ਤੇ ਉਹ ਇਸ ਕਰਕੇ ਗਏ ਵੀ ਭਾਈ ਤੁਸੀਂ ਬਠਿੰਡੇ ਚੋਣ ਲੜੋ। ਤੇ ਇਹਦਾ ਮਤਲਬ ਇਹ ਹੁੰਦਾ ਕਿ ਜੀਤ ਮਹਿੰਦਰ ਦੀ ਟਿਕਟ ਆ ਜਿਹੜੀ ਉਹ ਕਾਂਗਰਸ ਵਾਪਸ ਲੈਣਾ ਚਾਹੁੰਦੀ ਆ। ਪਰ ਕੱਲ ਪ੍ਰਤਾਪ ਸਿੰਘ ਬਾਜਵਾ, ਜੀਤ ਮਹਿੰਦਰ ਤੇ ਕਈ ਹੋਰ ਕਾਂਗਰਸੀ ਸਿੱਧੂ ਮੂਸੇਵਾਲਾ ਦੇ ਪਰਿਵਾਰ ਨੂੰ ਮਿਲ ਕੇ ਆਏ ਆ। ਉਸ ਤੋਂ ਬਾਅਦ ਮੂਸੇਵਾਲਾ ਦੇ ਪਰਿਵਾਰ ਨੇ ਗੱਲ ਕਹੀ ਹੈ ਕਿ ਇਹ ਸਾਡੇ ਕੋਲੋਂ ਸਮਰਥਨ ਮੰਗਣ ਆਏ ਆ, ਮੈਂ ਕੋਈ ਚੋਣ ਨਹੀਂ ਲੜ ਰਿਹਾ, ਮੈਂ ਕੋਈ ਚੋਣ ਨਹੀਂ ਲੜਨੀ ਗੀ, ਇਹ ਸਮਰਥਨ ਮੰਗਣ ਆਏ ਆ। ਤੇ ਅਸੀਂ ਇਹਨਾਂ ਨੂੰ ਬੇਨਤੀ ਇਹ ਕੀਤੀ ਹੈ ਜੀ ਕਿ ਦੇਖੋ ਸਾਡਾ ਕੁਛ ਨਹੀਂ ਫਾਇਦਾ ਕੀਤਾ ਸਾਡੀਆਂ ਸਰਕਾਰਾਂ ਨੇ ਤੇ ਸਾਨੂੰ ਰੋਲ ਕੇ ਰੱਖਤਾ ਤੇ ਦੋ ਸਾਲ ਤੋਂ ਉੱਤੇ ਦਾ ਸਮਾਂ ਹੋ ਗਿਆ ਤੇ ਅਸੀਂ ਬਰਬਾਦ ਹੋਏ ਪਏ ਆ ਤੇ ਸਾਡੀ ਕੋਈ ਸੁਣਵਾਈ ਹੈ ਨਹੀਂ ਗੀ। ਪਤਾ ਇਹ ਵੀ ਲੱਗਾ ਵੀ ਅੰਦਰ ਖਾਤੇ ਸ਼ਾਇਦ ਇਹ ਗੱਲ ਚੱਲ ਪਈ ਆ ਵੀ ਭਾਈ ਕਾਂਗਰਸ ਨੇ ਕਿਹਾ ਤੁਸੀਂ ਸਾਡਾ ਸਮਰਥਨ ਕਰੋ ਤੇ ਅਸੀਂ ਵੀਹ ਸੌ ਸਤਾਈ ਦੀਆਂ ਚੋਣਾਂ ਦੇ ਵਿੱਚ ਤੁਹਾਡੀ ਟਿਕਟ ਪੱਕੀ ਆ, ਉਹ ਭਾਵੇਂ ਬਲਕੌਰ ਸਿੰਘ ਲੜ ਲਵੇ ਤੇ ਭਾਵੇਂ ਚਮਕੌਰ ਸਿੰਘ ਸਿੱਧੂ ਦਾ ਜਿਹੜਾ ਚਾਚਾ ਲੜ ਲਵੇ। ਸੋ ਵੇਹਨੇ ਭਾਈ ਆਉਂਦੇ ਸਮੇਂ ਦੇ ਵਿੱਚ ਕੀ ਬਣਦਾ। ਪਰ ਚਰਚਾ ਇਸ ਗੱਲ ਦੀ ਸੀ ਕਿ ਸਿੱਧੂ ਦਾ ਪਰਿਵਾਰ ਚੋਣ ਲੜੂਗਾ, ਉਹਦਾ ਬਾਪੂ ਚੋਣ ਲੜੂਗਾ, ਪਰ ਉਹਨਾਂ ਨੇ ਇਹ ਗੱਲ ਕਹੀ ਹੈ ਕਿ ਮੈਂ ਚੋਣ ਨਹੀਂ ਲੜਾਂਗਾ ਐਤਕੀ।
ਜੀ। ਤੇ ਟਹਿਣਾ ਸਾਹਿਬ, Punjab ਦਾ ਮੌਸਮ ਕਿਵੇਂ ਹੈ ਜੀ?
Punjab ਦੇ ਵਿੱਚ ਲੰਘੇ ਕੱਲ੍ਹ ਜੀ ਰਾਤ ਦੇ ਵੇਲੇ ਵੀ ਕਈ ਥਾਵਾਂ ਤੇ ਮੀਂਹ ਪਿਆ ਤੇ ਦੁਪਹਿਰ ਦੇ ਵੇਲੇ ਵੀ ਪਈ ਗਿਆ ਤੇ ਆਥਣ ਦੇ ਵੇਲੇ ਵੀ। ਲੰਘੇ ਕੱਲ੍ਹ ਮੈਨੂੰ amritsar ਸਾਹਿਬ ਜਾਣ ਦਾ ਮੌਕਾ ਮਿਲਿਆ, ਉੱਥੇ ਵੀ ਬੜਾ ਮੀਂਹ ਪਿਆ। ਰਾਹ ਦੇ ਵਿੱਚ ਵੀ ਬਹੁਤ ਜ਼ਿਆਦਾ ਮੀਂਹ, ਹਨੇਰੀ ਝੱਖੜ ਝੁੱਲਾ ਸੀ ਤੇ jalandhar ਦੇ ਵਿੱਚ ਵੀ ਸੀ ਤੇ ਕਈ ਹੋਰ ਥਾਵਾਂ ਤੇ ਵੀ। ਤੇ Punjab ਦੇ ਵਿੱਚ ਜਿਹੜਾ ਮੀਂਹ ਬਹੁਤ ਪੈ ਗਿਆ ਤੇ Punjab ਦੇ ਵਿੱਚ ਮੰਡੀਆਂ 'ਚ ਪਈਆਂ ਕਣਕ ਦੀਆਂ ਬੋਰੀਆਂ ਭਿੱਜ ਗਈਆਂ, ਜਿਹੜੀ ਵਿਰਲੀ ਟਾਵੀਂ ਕਣਕ ਹਾਲੇ ਖੇਤਾਂ 'ਚ ਖੜੀ ਆ ਉਹ ਵੀ ਭਿੱਜ ਗਈ ਆ। ਸੋ ਇਹ ਹੈ ਜੀ ਕਿ Punjab ਦੇ ਵਿੱਚ ਆਇਆ ਮੀਂਹ, ਹਨੇਰੀ ਝੱਖੜ ਝੁੱਲਾ ਜਿਹੜਾ ਉਹ ਭਾਵੇਂ ਕਿ ਤਾਪਮਾਨ ਦੇ ਮਾਮਲੇ ਦੇ ਵਿੱਚ ਸਭ ਕੁਝ ਠੀਕ ਕਰ ਗਿਆ ਵੀ ਭਾਈ ਤਿੰਨ ਚਾਰ ਡਿਗਰੀਆਂ ਟੈਂਪਰੇਚਰ ਥੱਲੇ ਆ ਗਿਆ, ਪਰ ਜਿਹੜੀ ਕਿਸਾਨੀ ਆ ਤੇ ਉਹਨੂੰ ਇੱਕ ਵਾਰੀ ਥੋੜ੍ਹਾ ਜਿਹਾ ਵਕਤ ਦੇ ਵਿੱਚ ਫੇਰ ਪਾ ਗਿਆ। ਤੇ ਬਾਕੀ ਮੌਸਮ ਵਿਭਾਗ ਨੇ ਗੱਲ ਕਹੀ ਹੈ ਕਿ ਆਉਂਦੇ ਚੌਵੀ ਘੰਟਿਆਂ ਦੇ ਵਿੱਚ ਵੀ Punjab ਦਾ ਮੌਸਮ ਆ ਜਿਹੜਾ ਉਹ ਸਿੱਲ੍ਹਾ ਜਿਹਾ ਰਹਿਣਾ ਤੇ ਕਈ ਥਾਵਾਂ ਦੇ ਉੱਤੇ ਮੀਂਹ ਕਣੀ ਦੀ ਪੂਰੀ ਪੂਰੀ ਸੰਭਾਵਨਾ ਹੈਗੀ ਹੈ ਜੀ।